ਗੁਰਦਾਸਪੁਰ ਪੁਲਿਸ ਨੂੰ ਮਿਲੀ ਵੱਡੀ ਸਫਲਤਾ ਵਿਸਾਖੀ ਵਾਲੇ ਦਿਨ ਇੱਕ ਪ੍ਰਾਈਵੇਟ ਕੰਪਨੀ ਦੇ ਮਲਾਜ਼ਮ ਕੋਲੋਂ ਲੁੱਟ ਕਰਨ ਵਾਲੇ ਗਰੋਹ ਨੂੰ ਕੀਤਾ ਕਾਬੂ ਆਓ ਵਿਖਾਉਂਦੇ ਹਾਂ ਤੁਹਾਨੂੰ ਪੂਰੀ ਖਬਰ ਤੁਸੀਂ ਵੇਖੋ ਏਪੀਜੀ ਨਿਊਜ਼ ਪੰਜਾਬ

ਕਲਾਨੋ ਰੋਡ ਦੇ Amazon ਕੰਪਨੀ ਦਾ ਇੱਕ ਵਰਕਰ ਆਪਣੀ ਕਲੈਕਸ਼ਨ ਲੈ ਕੇ ਆ ਰਿਹਾ ਸੀ 385000 ਰੁਪਏ ਦੇ ਨੈੜੇ ਨੇ ਜਿਹੜਾ ਉਹ ਜਦੋਂ ਉੱਥੇ ਕਲਾਨੋ ਰੋਡ ਤੇ ਪਹੁੰਚਿਆ ਤਾਂ ਉਹਦੇ ਪਿੱਛੋਂ ਦੋ ਕਾਰ ਵਾਲੇ ਬੰਦੇ ਔਰ ਦੋ ਮੋਟਰਸਾਈਕਲ ਦੇ ਉਹਨਾਂ ਨੇ ਆ ਕੇ ਉਹਨੂੰ ਰੋਕਿਆ ਉਹਨਾਂ ਕੁੱਟਮਾਰ ਕਰਕੇ ਉਹਦੇ ਕੋਲੋਂ ਜਿਹੜੇ ਉਹਦੇ ਪੈਸੇ ਆ ਉਹ ਖੋਹ ਕੇ ਲੈ ਗਏ ਤੇ ਸਾਡੇ ਡੀਐਸਪੀ ਗੁਰਦਾਸਪੁਰ ਔਰ ਐਸਐਚਓ ਸਦਰ ਗੁਰਦਾਸਪੁਰ ਇਹਨਾਂ ਨੇ ਕਾਫੀ ਮਿਹਨਤ ਨਾਲ ਵਰਕ ਕਰਕੇ ਉਹਨਾਂ ਵਿੱਚੋਂ ਤਿੰਨ ਬੰਦੇ ਜਿਹੜੇ ਅਰੈਸਟ ਕਰ ਰਹੇ ਆ ਤਾਂ ਉਹਨਾਂ ਵਿੱਚੋਂ ਕਰੀਬ 2 ਲੱਖ ਤੇ 85600 ਰੁਪਏ ਜਿਹੜੇ ਬਰਾਉਂਡ ਕੀਤੇ ਜਾ ਚੁੱਕੇ ਆ ਤੇ ਬਾਕੀ ਇੱਕ ਬੰਦਾ ਜਿਹੜਾ ਉਹ ਹੋਰ ਜਿਹੜਾ ਨਾਮਜ਼ਦ ਹੈਗਾ ਵਿੱਚ ਤੇ ਉਹ ਅਰੈਸਟ ਕਰਨਾ ਬਾਕੀ ਆ ਉਹ ਜਲਦੀ ਇਹਨਾਂ ਨੇ ਅਰੈਸਟ ਇੱਕ ਦਿਨ ਵਿੱਚ ਕਰ ਲੈਣਾ ਉਹਦੇ ਪਿੱਛੇ ਲੱਗਦੀ ਹੈ ਸਦੋਂ ਦੋਵੇਂ ਦੋਸਤ ਹੀ ਆਪਰੇ ਸੀ ਨਹੀਂ ਦੋਸਤ ਨਹੀਂ ਸੀਗੇ ਉਹ ਕਾੜੀ ਰੰਜਿਸ਼ ਹੈ ਕਿ ਉਹਨਾਂ ਦੀ ਨੀ ਤਣੀ ਰਿੰਜੀਸ਼ ਵੀ ਕੋ ਸਾਹਮਣੇ ਨਹੀਂ ਆਈ ਇਹ ਕਹਿੰਦੇ ਕੇ ਕੇਸ ਹੈਗਾ ਜੀ ਇਹਨਾਂ ਤੇ ਕੋਈ ਪਹਿਲਾਂ ਕੋਈ ਕੇਸ ਨਹੀਂ ਆਉਣਾ ਸੀ ਸਰ ਇਹਨਾਂ ਨੂੰ ਪਤਾ ਕਿੱਦਾਂ ਲੱਗਾ ਜੀ ਕੋਈ ਇਹਨਾਂ ਕੋਈ ਇਹਨਾਂ ਨੂੰ ਇਹ ਪਤਾ ਸੀਗਾ ਕਿ Amazon ਦਾ ਵਰਕਰ ਆਇਆ ਹੈ ਔਰ ਇਹਦੇ ਕੋਲ ਪੈਸੇ ਹੁੰਦੇ ਤੇ ਵੀ ਇਹ ਸ਼ਾਮ ਦਾ ਟਾਈਮ ਹੈ ਤੇ ਇਹਦੇ ਕੋਲ ਜਦੋਂ ਇਹਦੇ ਪਿੱਛੇ ਨੂੰ ਕਰਾਂ ਡੋਕਾ ਜੀ ਤੁਸੀਂ ਕੋ ਪੈਸੇ ਹੋਣਗੇ ਮੈਂ ਕਹਿੰਦੀ ਕਿ ਇਹ ਨਾਲ ਹੀ ਕੰਮ ਕਰਦਾ ਜੀ ਇਹਨਾਂ ਨਾਲ ਨਹੀਂ ਉਹ ਦੰਦਾ ਕੋਈ ਸਾਡੇ ਇਨਵੈਸਟੀਗੇਸ਼ਨ 'ਚ ਨਹੀਂ ਸਾਡੇ ਸਾਹਮਣੇ ਆਇਆ